NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr। ਕਾਲ 7837000066।
है ना, वहीं रखना अच्छा जगह है। यहाँ पे रास्ता है, उतरेंगे।
वो साइड करके रख ले ना, रास्ता
नहीं हट जाए कि वो गंगा जी।
गुड़िया हो, गुड़िया कहाँ?
जितना बड़ा कर दोगे नहीं, उतने और बढ़ते जाएंगे।
छठी माई की कृपा है। पहले तीन जना था, तीन जना पहले। हाँ।
चलो, छठ माई कृपा इतना है आपने।
ਹਾਂਜੀ ਵੀਰ ਜੀ, ਇਹ ਜਿਹੜੀ ਛੱਠ ਪੂਜਾ ਚੱਲ ਰਹੀ ਹੈ ਜੀ, ਇਹਦੇ ਸੰਬੰਧ ਵਿੱਚ ਸਾਰੀ ਜਾਣਕਾਰੀ ਦੇਣਾ ਜੀ।
ये जी 4 दिन से चलता है।
हिंदी बोलिए।
4 दिन तो चलता है, ठीक है। एक दिन कद्दू भात होता है, नहाना खाना होता है, दूसरे दिन खरना होता है, तीसरे दिन पहला अर्घ होता है,
ढलते सूरज का।
चौथे दिन जाके लास्ट होता है सवेर में। और ये छठ पूजा बिहार का है और जो भी है बहुत महान पूजा है हम लोगों का, जो हम लोग करते हैं, बहुत महान पूजा है।
बोल, बोल, बोल।
स्टार्ट। मैं बोलूं क्या?
क्लियर बोलना।
छठ पूजा 4 दिन का व्रत होता है। इसमें पहला दिन होता है नहाए खाए, और उसमें दूसरा व्रत होता है वो खरना। तीसरा दिन होता है ढलते सूरज को अर्घ देना, और चौथा उगते सूरज को अर्घ देना। और ये व्रत सीता माता जी के द्वारा शुरू किया गया था। सीता माता जी बिहार से हैं। बस।
हम तोसे पूछी बरतिया ए बरतिया से केकरा लागी। हम तोसे पूछी बरतिया ए बरतिया से केकरा लागी। से करेलू छठ बरतिया से केकरा लागी। से करेलू छठ बरतिया से। नारियर के पात पर उगेलन सूरज मल झाँके झुके, से करेलू छठ बरतिया से झाँके झुके, से करेलू छठ बरतिया से झाँके झुके। हम तोसे पूछी बरतिया ए बरतिया से केकरा लागी। हम तोसे पूछी बरतिया ए बरतिया से केकरा लागी। ए करेलू छठ बरतिया से केकरा लागी। ए करेलू छठ बरतिया से केकरा लागी।
अरे, आगे हो जाओ, सब भीड़ काहे लगाए हो? आगे निकल जाओ। आगे हो जाओ। तो निकले जाओ, निकले जाओ, धक्का निकल, निकले जाओ, भीड़ ना खड़ा रहो कोई। तो खड़ा मत हो कोई।
बारी बारी करके डाल के।
ਕੁਲਥਮ ਖਾਦੀ ਮੰਡਲ ਕੁਲਥਮ, ਹੈੱਡ ਆਫਿਸ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਦੁਆਬਾ ਸਿੱਖ ਨੈਸ਼ਨਲ ਸੀਨੀਅਰ ਸੈਕੰਡਰੀ ਸਕੂਲ, ਸਲੋਹ ਰੋਡ, Nawanshahar ਦੇ ਸਹਿਯੋਗ ਦੇ ਨਾਲ ਖਾਦੀ ਮਹਾ ਉਤਸਵ 2025 ਦੇ ਸਬੰਧ ਵਿੱਚ ਵਿਸ਼ਾਲ ਰੈਲੀ Nawanshahar ਵਿਖੇ ਕੱਢੀ ਗਈ। ਤੁਸੀਂ ਦੇਖ ਰਹੇ ਹੋ Nawanshahar Sargarmiyan YouTube channel ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਇੱਕੋ ਨਿਸ਼ਾਨਾ, ਤਰੱਕੀ ਵਾਲਾ ਭਾਰਤ।
ਆ ਦਿਖਾਓ ਜੀ।
ਸਵਦੇਸ਼ੀ ਖਰੀਦੇ, ਸਵਦੇਸ਼ੀ ਵੇਚੇ। ਇਹ ਤੇ ਲਿਖਿਆ ਸਵਦੇਸ਼ੀ ਖਰੀਦੇ, ਸਵਦੇਸ਼ੀ ਵੇਚੇ। ਸਵਦੇਸ਼ੀ ਆਪਣੇ ਦੇਸ਼ ਚੋਂ ਬਣਿਆ ਹੋਇਆ ਨਾ। ਸਵਦੇਸ਼ੀ ਦਾ ਮਤਲਬ ਆਪਣੇ ਦੇਸ਼ ਦਾ, ਹਿੰਦੁਸਤਾਨ ਦੇ ਅੰਦਰ ਬਣਿਆ ਹੋਇਆ। ਆਪਾਂ ਤਾਂ ਪੜ੍ਹ ਲਈਏ ਨਾ ਹੋਣਗੇ, ਜਿਹੜਾ ਪਹਿਲੇ ਬੱਚੇ ਕੋਲ ਵੀ ਇਹੀ ਹੈ ਨਾ, ਇੱਕ ਹੀ ਲਕਸ਼, ਇੱਕੋ ਨਿਸ਼ਾਨਾ, ਵਿਕਸਿਤ ਭਾਰਤ, ਤਰੱਕੀ ਵਾਲਾ ਭਾਰਤ। ਇੱਕ ਹੀ ਰਾਸਤਾ, ਆਤਮ ਨਿਰਭਰ ਭਾਰਤ। ਸਾਰੇ ਹਿੰਦੀ ਚ ਆ। ਆਤਮ ਨਿਰਭਰ ਕੌਣ ਹੁੰਦਾ? ਆਪਣੇ ਪੈਰਾਂ ਤੇ ਖੜਨ ਵਾਲਾ ਭਾਰਤ। ਜੇ ਅਸੀਂ ਬਾਹਰ ਨਾ ਦੇਖੀਏ, ਦੂਜੇ ਵੱਲ ਨਾ ਦੇਖੀਏ, ਜਿੱਦਾਂ ਅਸੀਂ ਕੈਨੇਡਾ ਅਮਰੀਕਾ ਨੂੰ ਭੱਜਦੇ ਹਾਂ, ਹਿੰਦੁਸਤਾਨ ਵਿੱਚ ਹਾਂ, ਭਾਰਤ, ਹਾਂ, ਖਾਦੀ ਫਾਰ ਨੇਸ਼ਨ, ਨੇਸ਼ਨ ਆਪਣੀ ਕੌਮ, ਆਪਣੀ ਇੰਡੀਆ ਵਾਸਤੇ। ਕੈਨੇਡਾ ਅਮਰੀਕਾ 'ਚ ਜੇ ਮਿਕਸ ਲੈਂਦੇ ਆ ਪੋਲੀਐਸਟਰ ਵਿੱਚ ਉਹਦੇ ਸਿੰਥੈਟਿਕ। ਹਾਂਜੀ ਬੇਟੇ, ਤੁਸੀਂ ਇੱਧਰੋਂ ਨਿਕਲ ਕੇ ਆਪਾਂ ਇੱਧਰ ਨੂੰ ਜਾਣਾ, ਸ਼ਹਿਰ ਵੱਲ ਨੂੰ ਜਾਣਾ। ਹਾਂਜੀ ਬੇਟੇ, ਤੁਸੀਂ ਇੱਧਰੋਂ ਨਿਕਲ ਕੇ ਆਪਾਂ ਇੱਧਰ ਨੂੰ ਜਾਣਾ, ਸ਼ਹਿਰ ਵੱਲ ਨੂੰ ਜਾਣਾ।
ਚਲੋ ਚਲੋ ਚਲੋ। ਇੱਕ ਮਿੰਟ, ਇੱਕ ਮਿੰਟ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਉੱਥੇ ਦੇ ਦਿਓ ਹੁਣ, ਉੱਥੇ।
ਰੈਲੀ ਕੱਢੀ ਜਾ ਰਹੀ ਹੈ, ਉਹ ਕਿਹੜੇ ਸੰਬੰਧ ਵਿੱਚ ਹੈ?
ਇਹ ਰੈਲੀ ਖਾਦੀ ਮਹਾ ਉਤਸਵ ਦੇ ਸੰਬੰਧ ਵਿੱਚ ਕੁਲਥਮ ਖਾਦੀ ਮੰਡਲ ਕੁਲਥਮ, ਸ਼ਹੀਦ ਭਗਤ ਸਿੰਘ ਨਗਰ ਔਰ ਦੁਆਬਾ ਸਿੱਖ National Senior Secondary School, Saloh Road, Nawanshahr ਦੇ ਸਹਿਯੋਗ ਦੇ ਨਾਲ ਖਾਦੀ ਦੇ ਪ੍ਰੋਡਕਟਾਂ ਨੂੰ ਬੜ੍ਹਾਵਾ ਦੇਣ ਵਾਸਤੇ ਇਹ ਖਾਦੀ ਮਹਾ ਉਤਸਵ ਨੂੰ ਸੰਬੰਧਿਤ ਰੈਲੀ ਜਿਹੜੀ ਆ ਇਹ ਕੱਢੀ ਜਾ ਰਹੀ ਹੈ। ਉਹਦੇ ਨਾਲ ਜਿਹੜੀਆਂ ਸਵਦੇਸ਼ੀ ਚੀਜ਼ਾਂ ਬਣੀਆਂ, ਉਹ ਸਵਦੇਸ਼ੀ ਚੀਜ਼ਾਂ ਦੇ ਨਾਲ ਲੋਕਾਂ ਦੀ ਤਰੱਕੀ ਵੀ ਹੋਵੇ ਤੇ ਇਨਕਮ ਸੋਰਸਸ ਵੀ ਵਧਣ ਔਰ ਆਪਣੇ ਘਰੇਲੂ ਪ੍ਰੋਡਕਟ ਜਿਹੜੇ ਆ ਉਹ ਜ਼ਿਆਦਾ ਤੋਂ ਜ਼ਿਆਦਾ ਲੋਕੀ ਖਰੀਦਣ, ਉਹਦੇ ਸੰਬੰਧ ਵਿੱਚ ਇਹ ਅੱਜ ਰੈਲੀ ਕੱਢੀ ਗਈ।
ਤੇ ਇਹਦੇ ਵਿੱਚ ਜਿਹੜਾ ਤੁਸੀਂ ਮਹੋਤਸਵ ਮਨਾ ਰਹੇ ਆ, ਇਹਦੇ ਵਿੱਚ ਲੋਕਾਂ ਨੂੰ ਕੀ ਕੀ ਬੈਨੀਫਿਟ ਹੋਣਗੇ?
ਲੋਕਾਂ ਨੂੰ ਇਹਦੇ ਵਿੱਚ ਖਾਦੀ ਤੇ 20% ਛੂਟ ਦਿੱਤੀ ਜਾ ਰਹੀ, ਵਿਸ਼ੇਸ਼ ਛੂਟ, ਤੇ ਸਿਲਕ ਤੇ ਵੀ 20% ਛੂਟ ਦਿੱਤੀ ਜਾ ਰਹੀ ਆ, ਲੈਦਰ ਤੇ 10% ਛੂਟ ਦਿੱਤੀ ਜਾ ਰਹੀ ਆ ਤੇ ਆਪਣੇ ਸਿਲਕ ਤੇ 20% ਛੂਟ ਦਿੱਤੀ ਜਾ ਰਹੀ ਆ, ਜਿਹਦੇ ਵਿੱਚ ਲੋਕਾਂ ਦੀ ਖਰੀਦਦਾਰੀ ਦੇ ਵਿੱਚ ਕਾਫੀ ਉਤਸ਼ਾਹ ਪੈਦਾ ਹੋ ਰਿਹਾ ਹੈ।
ਇਹ ਕਦੋਂ ਤੱਕ ਹੈਗੀ ਹੈ ਜੀ ਛੂਟ ਜਿਹੜੀ ਦਿੱਤੀ ਜਾ ਰਹੀ?
ਇਹ ਛੂਟ ਜਿਹੜੀ ਆ 2 ਅਕਤੂਬਰ ਤੋਂ ਲੈ ਕੇ 31 ਜਨਵਰੀ ਤੱਕ, ਇਹ ਛੂਟ ਅਗਲੇ ਸਾਲ 31 ਜਨਵਰੀ 2026 ਤੱਕ ਇਹ ਵਿਸ਼ੇਸ਼ ਛੂਟ ਚੱਲਦੀ ਰਹਿਣੀ ਹੈ ਇਸੇ ਤਰ੍ਹਾਂ। ਤੇ ਜਿਹੜਾ ਖਾਦੀ ਮਹਾ ਉਤਸਵ ਆ, ਇਹ 2 ਅਕਤੂਬਰ ਤੋਂ ਲੈ ਕੇ 31 ਅਕਤੂਬਰ ਤੱਕ ਇਹ ਵਿਸ਼ੇਸ਼ ਖਾਦੀ ਮਹਾ ਉਤਸਵ ਮਨਾਇਆ ਜਾ ਰਿਹਾ।
ਇਹਦਾ ਜਿਹੜਾ ਮੁੱਖ ਮੰਤਵ ਕੀ ਹੈ?
ਮੁੱਖ ਮੰਤਵ ਇਹ ਹੈ ਵੀ ਜਿਹੜੇ ਪਿੰਡਾਂ ਦੇ ਵਿੱਚ ਗਰੀਬ ਬੇਰੁਜ਼ਗਾਰ ਲੋਕ ਆ, ਜਿਨ੍ਹਾਂ ਦੇ ਆਪਣੇ ਪ੍ਰੋਡਕਟ ਬਣਾ ਰਹੇ ਆ, ਇਹ ਉਹਨਾਂ ਦੇ ਪ੍ਰੋਡਕਟਾਂ ਨੂੰ ਹੁਲਾਰਾ ਦੇਣ ਵਾਸਤੇ ਤੇ ਜਿਹੜੇ ਲੋਕੀ ਵੱਧ ਤੋਂ ਵੱਧ ਖਰੀਦਣ ਤਾਂ ਕਿ ਉਹਨਾਂ ਦੀ ਇਨਕਮ ਸੋਰਸਸ ਵਧੇ।
ਹਾਂਜੀ, ਮੈਂ ਜਸਪਾਲ ਸਿੰਘ ਗਿੱਧਾ, ਪ੍ਰਧਾਨ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ Nawanshahar. ਸਾਨੂੰ ਅਕਸਰ ਇੱਥੇ ਖਾਦੀ ਭੰਡਾਰ ਤੇ ਜਾਣ ਦਾ ਮੌਕਾ ਮਿਲਦਾ ਹੈ ਔਰ ਉਹਨੂੰ ਜਿਹੜੇ ਸੰਚਾਲਕ ਹੈ ਸ਼੍ਰੀ ਬੀਰਬਲ ਤੱਖੀ ਜੀ, ਉਹ ਵੀ ਇੱਕ ਸਮਾਜ ਸੇਵੀ ਹਨ ਤੇ ਉੱਥੇ ਜਾ ਕੇ ਦੇਖੀਦਾ ਕਿ ਖਾਦੀ ਉਦਯੋਗ ਦੇ ਵਿੱਚ ਜੋ ਕੱਪੜਾ ਦਿੱਤਾ ਜਾ ਰਿਹਾ, ਉਹ ਸਾਡੇ ਸਕਿਨ ਵਾਸਤੇ ਬਹੁਤ ਅੱਛਾ ਆ ਔਰ ਸਸਤਾ ਹੈ ਤੇ ਇਹਦੇ ਨਾਲ ਜਿਹੜੇ ਸਾਡੇ ਘਰੇਲੂ ਸਨਅਤ ਆ, ਉਹਨੂੰ ਉਤਸ਼ਾਹਤ ਕਰਨ ਲਈ ਇਹ ਬਹੁਤ ਵੱਡਾ ਉਦਮ ਆ। ਉਹਦੇ ਨਾਲ ਬਹੁਤ ਸਾਰੇ ਕਾਰੀਗਰ ਜਿਹੜੇ ਇਹਨਾਂ ਦੇ ਇਸ ਕਿੱਤੇ ਨਾਲ ਜੁੜੇ ਆ, ਉਹ ਕੰਮ ਕਰਦੇ ਆ। ਔਰ ਇਹ ਵੀ ਬੜੀ ਖੁਸ਼ੀ ਹੁੰਦੀ ਆ ਕਿ 2 ਅਕਤੂਬਰ ਤੋਂ ਹਰ ਸਾਲ 31 ਅਕਤੂਬਰ ਤੱਕ ਇੱਕ ਮਹਾ ਉਤਸਵ ਮਨਾਇਆ ਜਾਂਦਾ, ਜਿੱਦਾਂ ਜਿਹਨੂੰ ਖਾਦੀ ਮੇਲਾ ਕਹਿ ਲਈਏ, ਪੂਰੇ ਭਾਰਤ ਦੇ ਵਿੱਚ ਉਹ ਮਨਾਇਆ ਜਾਂਦਾ। ਔਰ ਖਾਦੀ ਕਮਿਸ਼ਨ ਦੀ ਕਾਲ ਦੇ ਉੱਤੇ ਇਹ ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹੇ 'ਚ ਮਨਾਇਆ ਜਾਂਦਾ। ਇਸ ਸਾਨੂੰ ਜਾਣਕਾਰੀ ਦਿੱਤੀ ਗਈ ਆ ਕਿ ਇੱਥੇ ਜਿਹੜਾ ਕੁਲਥਮ ਖਾਦੀ ਮੰਡਲ ਕੁਲਥਮ ਹੈ, ਉਹਦਾ ਹੈੱਡਕੁਆਟਰ ਬੰਗੇ ਆ ਔਰ ਉਹ ਇਹਦਾ ਸੰਚਾਲਨ ਪੂਰੇ ਜ਼ਿਲ੍ਹੇ ਦਾ ਉਹਨਾਂ ਦੇ ਕੋਲ ਆ। ਬਹੁਤ ਸਾਰੀਆਂ ਸਕੀਮਾਂ ਇਹਨਾਂ ਦੀਆਂ ਦੇਖਣ ਵਾਲੀਆਂ। ਹੁਣ ਜਿਹੜਾ ਇਹ ਮਹੀਨਾ ਚੱਲ ਰਿਹਾ ਜੇ, ਅੱਜ 29 ਅਕਤੂਬਰ ਹੈ, ਤੋਂ 31 ਤੱਕ ਤਾਂ ਇਹ ਮਹਾ ਉਤਸਵ ਆ, ਲੇਕਿਨ ਜਿਹੜੇ ਸੇਲ ਦੇ ਉੱਤੇ ਛੋਟ ਆ, ਉਹ ਬੜੀ ਖੁਸ਼ੀ ਦੀ ਗੱਲ ਹੈ ਕਿ 2 ਅਕਤੂਬਰ ਗਾਂਧੀ ਜੀ ਦੀ ਜਯੰਤੀ ਤੋਂ ਲੈ ਕੇ ਨਵਾਂ ਸਾਲ ਜਿਹੜਾ ਸਾਡਾ ਚੜ੍ਹਨਾ ਜਨਵਰੀ ਦੀ 31 ਤੱਕ, 2026 ਦੇ 31 ਅਕਤੂਬਰ ਤੱਕ ਉਹ ਛੋਟ ਰਹਿਣੀ ਆ। ਕੱਪੜੇ ਦੇ ਵਿੱਚ ਖਾਦੀ, ਊਨੀ ਅਤੇ ਸਿਲਕੀ, ਇਹਦੇ ਉੱਤੇ 20% ਸਾਨੂੰ ਦੱਸੀ ਗਈ ਆ ਔਰ ਜਿਹੜੇ ਲੈਦਰ ਆਈਟਮ ਆ, ਉਹ ਤੇ 10% ਛੋਟ ਜਿਹੜੀ ਰਹਿਣੀ ਆ। ਸੋ ਅਸੀਂ ਤਾਂ ਇਹ ਕਹਿੰਦੇ ਆ ਕਿ ਸਾਡੇ ਦੇਸ਼ ਨੂੰ, ਕਿਉਂਕਿ ਪਹਿਲਾਂ ਤੋਂ ਸਾਡੇ ਬਜ਼ੁਰਗ ਜਿਹੜੇ ਆ ਉਹ ਖਾਦੀ ਪਹਿਨਦੇ ਰਹੇ ਆ ਔਰ ਖਾਦੀ ਦੇ ਹੱਕ 'ਚ ਰਹੇ ਆ। ਇਹਦਾ ਕੋਈ ਪਿਛੋਕੜ ਆ ਜਿਹੜਾ ਸਾਨੂੰ ਹੁਣ ਕਿਉਂਕਿ ਇੰਨਾ ਸਿੰਥੈਟਿਕ ਕੱਪੜੇ ਆ ਗਏ, ਸਾਨੂੰ ਪਰੇਸ਼ਾਨੀਆਂ ਵੱਧ ਗਈਆਂ, ਸਕਿਨ ਪ੍ਰੋਬਲਮਾਂ ਵੱਧ ਗਈਆਂ ਔਰ ਉਹ ਫਿਰ ਮੁੜ ਕੇ ਸਾਨੂੰ ਖਾਦੀ ਵੱਲ ਜਾਣਾ ਪੈਣਾ। ਤੇ ਅਸੀਂ ਇਹ ਕਹਿੰਦੇ ਆ ਕਿ ਖਾਦੀ ਪਹਿਨੋ ਤੇ ਖਾਦੀ ਹੀ ਅਪਣਾਓ ਔਰ ਇਹਦੀ ਜਿਹੜੀ ਇੰਡਸਟਰੀ ਆ ਖਾਦੀ ਦੀ, ਉਹਨੂੰ ਉਤਸ਼ਾਹਤ ਕਰਨ ਲਈ ਅਸੀਂ ਇਹਦੇ ਨਾਲ ਜੁੜੀਏ। ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸਰਦਾਰ ਪ੍ਰਵਿੰਦਰ ਸਿੰਘ ਜੱਸੋ ਮਜਾਰਾ, ਜੋ ਕਿ ਪ੍ਰਿੰਸੀਪਲ ਹਨ ਦੁਆਬਾ ਸਿੱਖ ਨੈਸ਼ਨਲ ਸੀਨੀਅਰ ਸੈਕੰਡਰੀ ਸਕੂਲ ਦੇ, ਇਹਨਾਂ ਕਿਉਂਕਿ ਆਪ ਸਮਾਜ ਸੇਵੀ ਆ ਔਰ ਇਹ ਉਪਕਾਰ ਦੇ ਜਨਰਲ ਸੈਕਟਰੀ ਆ, ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਰੈਲੀ ਕੱਢੀ ਜਾ ਰਹੀ ਆ। ਇਸ ਰੈਲੀ ਦੇ ਵਿੱਚ ਆਮ ਪਬਲਿਕ ਨੂੰ ਖਾਦੀ ਪ੍ਰਤੀ ਜਾਗਰੂਕ ਕਰਨਾ ਔਰ ਇਹ ਜਿਹੜਾ ਖਾਦੀ ਦਾ ਇਹ ਚੱਲ ਰਿਹਾ ਮਹਾ ਉਤਸਵ, ਇਹਨਾਂ ਜੋੜਨਾ ਤੇ ਜਿਹੜੀ ਅੱਗੇ ਕੰਸੈਸ਼ਨ ਹੈ ਉਹ ਜਨਵਰੀ 26 ਤੱਕ ਚੱਲਣੀ, ਉਹਦੇ ਬਾਰੇ ਲੋਕਾਂ ਨੂੰ ਜਾਣਕਾਰੀ ਦੇਣੀ ਆ। ਤੋ ਇਹੀ ਅੱਜ ਦੇ ਇਸ ਰੈਲੀ ਦਾ ਮੋਟਿਵ ਹੈ। ਇਹ ਬਹੁਤ ਚੰਗਾ ਉਦਮ ਆ। ਅਸੀਂ ਜ਼ਿਲ੍ਹੇ ਦੀਆਂ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਇਹਨਾਂ ਦੇ ਉਦਮ ਨੂੰ, ਇਹਨਾਂ ਦੀ ਪ੍ਰਸ਼ੰਸਾ ਕਰਦੇ ਆ। ਕੁਲਥਮ ਤੋਂ ਵੀ ਇਹਨਾਂ ਦੇ ਆਫਿਸ ਬੀਅਰਰਸ ਆਏ ਆ ਹੈੱਡਕੁਆਟਰ ਤੋਂ, ਅਸੀਂ ਉਹਨਾਂ ਦੇ ਵੀ ਬੜੇ ਧੰਨਵਾਦੀ ਆ। ਪਰ ਮੈਨੂੰ ਦੱਸਿਆ ਗਿਆ ਸ਼੍ਰੀ ਅਸ਼ਵਨੀ ਕੁਮਾਰ ਜੀ ਔਰ ਸ਼੍ਰੀ ਗੁਰਦਿਆਲ ਚੰਦ ਜੀ, ਮੈਨੇਜਰ ਬੰਗਾ, ਜੋ ਇੱਥੇ ਪਹੁੰਚੇ ਆ, ਉਹਨਾਂ ਨੇ ਵੀ ਇਸ ਸਕੂਲ ਦੇ ਵਿੱਚ ਆਪਣੀ ਹਾਜ਼ਰੀ ਲਵਾਈ ਆ ਔਰ ਆਸ ਆ ਕਿ ਇਹ ਮੈਸੇਜ ਦੂਰ ਦੂਰ ਤੱਕ ਜਾਏਗਾ ਔਰ ਲੋਕੀ ਮੁੜ ਕੇ ਖਾਦੀ ਵੱਲ ਪ੍ਰੇਰਿਤ ਹੋਣਗੇ। ਬਹੁਤ ਧੰਨਵਾਦ।
ਕੁਲਥਮ ਖਾਦੀ ਮੰਡਲ ਵੱਲੋਂ ਜਿਹੜਾ ਖਾਦੀ ਮੰਡਲ ਮਹਾ ਉਤਸਵ ਮਨਾਇਆ ਜਾ ਰਿਹਾ, ਉਹਦੇ ਸਬੰਧ ਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਕਿ ਸਾਡੇ ਸਕੂਲ ਨੂੰ ਚੁਣਿਆ। ਸਾਡੇ ਸਕੂਲ ਦੇ ਬੱਚੇ ਰੈਲੀ ਦੇ ਵਿੱਚ ਜਾ ਰਹੇ ਆ। ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ, ਕਿਉਂਕਿ ਹੁਣ ਜਿਹੜਾ ਆ ਵਿਸ਼ੇਸ਼ ਛੂਟ ਦਿੱਤੀ ਜਾ ਰਹੀ ਆ ਕੱਪੜੇ ਦੇ ਵਿੱਚ, ਤਾਂ ਚਾਹੇ ਉਹ ਸੂਤੀ ਹੈਗਾ, ਚਾਹੇ ਸਿਲਕੀ ਆ, ਚਾਹੇ ਲੈਦਰ ਦੇ ਵਿੱਚ, ਤੋਂ ਵੱਧ ਤੋਂ ਵੱਧ ਲੋਕਾਂ ਨੂੰ ਆਪਣਾ ਸਵਦੇਸ਼ੀ ਖਾਦੀ ਜਿਹੜਾ ਆ ਉਹ ਅਪਣਾ ਕੇ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ। Thank you.
ਚਲੋ, ਚਲੋ। ਇੱਕ ਮਿੰਟ, ਇੱਕ ਮਿੰਟ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਉੱਥੇ ਦੇ ਦਿਓ ਹੁਣ, ਉੱਥੇ। ਕਰ ਲਓ।
ਖਾਦੀ ਪਹਿਨੋ।
ਵਾਹਿਗੁਰੂ ਜੀ। ਵਾਹਿਗੁਰੂ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੂੰ ਮੇਰੀ ਮਹਿਮਾ ਵਰਨ ਨਾ ਸਾਕੋ। ਤੂੰ ਠਾਕੁਰ ਊਚੇ ਭਗਵਾਨਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।